ਸਮਾਣਾ ਦੇ ਪਿੰਡ ਲਲੋਛੀ ਦੀ ਸਰਪੰਚ ਨਰਵਿੰਦਰ ਕੌਰ ਨੂੰ ਚੁਣਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚ ਜਿੰਨੇ ਵੀ ਅਧੂਰੇ ਕੰਮ ਹੈ, ਸਕੂਲ ਦੇ ਵਿੱਚ ਬਾਥਰੂਮ ਦੀ ਕਮੀ ਹੈ, ਬ- ਬ- ਲੜਕੀਆਂ ਲਈ ਕਮਰਿਆਂ ਦੀ ਕਮੀ ਹੈ, ਪਸ਼ੂ ਹਸਪਤਾਲ ਔਰ ਕਈ ਤਰ੍ਹਾਂ ਦੇ ਜਿਹੜੇ ਸ਼ੈੱਡ ਹੈ ਪੈਲੇਸ ਦੇ ਵਿੱਚ, ਉਸ ਦੇ ਲਈ ਕਮੀ ਹੈ, ਸਰਕਾਰ ਦੇ ਸਹਿਯੋਗ ਦੇ ਨਾਲ ਅਸੀਂ ਪੂਰੇ ਕਰਾਂਗੇ, ਪੰਚਾਇਤ ਮੈਂਬਰਾਂ ਦਾ ਸਹਿਯੋਗ ਵੀ ਲਿੱਤਾ ਜਾਵੇਗਾ। ਇਸੀ ਤਰ੍ਹਾਂ ਲਲੋਛੀ ਪਿੰਡ ਦੀ ਸਤਨਾਮ ਕੌਰ ਨੂੰ ਵੀ ਸਰਪੰਚ ਚੁਣਿਆ ਗਿਆ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਸਰਪੰਚਾਂ ਨੂੰ, ਮੈਂਬਰਾਂ ਨੂੰ ਨਾਲ ਲੈ ਕੇ ਪਿੰਡ ਦੇ ਜਿਹੜੇ ਵਿਕਾਸ ਕੰਮ ਹੈ ਪੂਰੇ ਕਰਾਂਗੇ। ਔਰ ਇਸ ਮੌਕੇ ਤੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਨੇ ਵੀ ਇੱਥੇ ਜਿਹੜਾ ਸਮਾਗਮ ਰੱਖਿਆ ਗਿਆ ਥਾ, ਪਾਠ ਰੱਖੇ ਗਏ ਸੀ, ਭੋਗ ਪਾਏ ਗਏ, ਉਹਦੇ ਵਿੱਚ ਆ ਕੇ ਸ਼ਮੂਲੀਅਤ ਕੀਤੀ। ਹਲਕਾ ਇੰਚਾਰਜ ਬਲਕਾਰ ਸਿੰਘ ਗੱਜੂ ਮਾਜਰਾ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਜਿੰਨੀ ਵੀ ਗ੍ਰਾਂਟਾਂ ਮਿਲਣਗੀਆਂ ਪਿੰਡ ਦੇ ਲਈ, ਸਕੂਲ ਦੇ ਲਈ, ਪਸ਼ੂ ਹਸਪਤਾਲ ਦੇ ਲਈ, ਲੜਕੀਆਂ ਦੇ ਜਿਹੜੇ ਬਾਥਰੂਮ ਹੈ ਉਹਦੇ ਲਈ, ਮੇਰੇ ਵੱਲੋਂ ਪੂਰਾ ਪ੍ਰਯਾਸ ਜਾਰੀ ਹੋਵੇਗਾ ਔਰ ਕੁਝ ਹੀ ਦਿਨਾਂ ਦੇ ਵਿੱਚ ਨਵੀਂ ਪੰਚਾਇਤਾਂ ਨੂੰ ਗ੍ਰਾਂਟਾਂ ਜਾਰੀ ਕੀਤੀਆਂ ਜਾਣਗੀਆਂ।
ਦੇਖੋ ਜੀ, ਦੋਏ ਪੰਚਾਇਤਾਂ ਨੂੰ ਇਹ ਭਰੋਸਾ ਅ, ਦੇ ਕੇ ਜਾਨਾ ਮੰਤਰੀ ਸਾਹਿਬ ਵੱਲੋਂ ਜਿਹੜਾ ਲੈ ਕੇ ਆਇਆ ਮੈਂ ਇਹਨਾਂ ਨੂੰ ਦੇਣ ਵਾਸਤੇ ਇੱਥੇ। ਪਹਿਲਾਂ ਵੀ ਅਸੀਂ ਵਿਕਾਸ ਵਾਸਤੇ ਕੋਈ ਕਮੀ ਨਹੀਂ ਛੱਡੀ ਹੈਗੀ, ਕਿਉਂਕਿ ਇਹ ਮੇਰਾ ਆਪਣਾ ਨਗਰ ਹੈ। ਲਲੋਛੀ ਨੂੰ ਮੈਂ ਦੂਜਾ ਪਿੰਡ ਨਹੀਂ ਸਮਝਦਾ, ਕਿਉਂਕਿ ਮੈਂ ਨਜ਼ਦੀਕ ਹੀ ਰਹਿਣਾ ਜ਼ਿਆਦਾਤਰ ਮੇਰਾ ਸਮਾਂ ਜਿਹੜਾ ਹੈ, ਇਹ ਮੇਰੇ ਮਿੱਤਰ ਪਿਆਰੇ ਨੇ, ਮੇਰੇ ਨਾਲ ਪੜ੍ਹੇ ਨੇ। ਇਹਨਾਂ ਨੂੰ ਦੋਏ ਪੰਚਾਇਤਾਂ ਨੂੰ, ਇਹ ਨਵੀਂ ਲਲੋਛੀ ਤੋਂ ਸਰਪੰਚ ਸਾਹਿਬ ਨੇ ਕਾਲਾ ਜੀ, ਇੱਧਰੋਂ ਜਸਪਾਲ ਜੀ, ਇਹ ਆਪਣੇ ਪੁਰਾਣੀ ਲਲੋਛੀ ਤੋਂ ਨੇ। ਇਹਨਾਂ ਨੂੰ ਦੋਏ ਪੰਚਾਇਤਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਵਾ ਮੁਬਾਰਕਬਾਦ ਦਿੰਦਾ ਵੀ ਇਹ ਆਪਣਾ ਰਲ ਮਿਲ ਕੇ ਆਪਣੇ ਦੋਏ ਨਗਰਾਂ ਦਾ ਜਿੰਨਾ ਵਿਕਾਸ ਕਰ ਸਕਦੇ ਨੇ, ਸਾਤੋਂ ਕਰਵਾ ਸਕਦੇ ਨੇ। ਮੰਤਰੀ ਸਾਹਿਬ ਲਵੇ ਚੌਵੀ ਘੰਟੇ ਦਰਵਾਜ਼ੇ ਨੇ ਜਿਹੜੇ ਸਾਡੀ ਸਰਕਾਰ ਕੋਲ ਕੋਲ ਮਾਨ ਸਾਹਿਬ ਕੋਲ ਚੌਵੀ ਘੰਟੇ ਖੁੱਲ੍ਹੇ ਨੇ ਇਹਨਾਂ ਵਾਸਤੇ, ਜੋ ਮਰਜ਼ੀ ਨਗਰਾਂ ਵਾਸਤੇ ਲੈ ਸਕਦੇ ਨੇ। ਦੇਖੋ ਜੀ, ਜਿਹੜੇ ਬਾਥਰੂਮਾਂ ਦੀ ਗੱਲ ਕੀਤੀ ਹੈ, ਬਾਥਰੂਮਾਂ ਤਾਂ ਮੈਂ ਕੰਮ ਪਹਿਲਾਂ ਵੀ ਮੈਂ ਚਲਵਾ ਚੁੱਕਿਆ, ਤਕਰੀਬਨ ਉਹ ਤਿਆਰ ਹੋ ਗਏ, ਮੈਨੂੰ ਲੱਗਦਾ ਵੀ ਉਹ ਚਾਲੂ ਵੀ ਹੋ ਗਏ, ਬਣ ਗਏ ਉਹ। ਤੇ ਜਿਹੜੀ ਆਪਣੀ ਅ, ਗ੍ਰਾਂਟ ਕਮਰੇ ਵਾਲੀ ਹੈ, ਉਹ ਸਾਡੀ ਦੇਖੋ ਭੇਜੀ ਹੋਈ ਹੈ ਡੀਸੀ ਸਾਹਿਬ ਲਵੇ, ਮਨਜ਼ੂਰ ਵੀ ਹੋਈ ਪਈ ਹੈ। ਇੱਕ ਕਮਰਾ ਇਹਨਾਂ ਦਾ ਜਿਹੜਾ ਕੋਈ ਆਪਣੀ ਚਾਰ ਦੀਵਾਰੀ ਦੀ, ਉਹਦੀ ਗ੍ਰਾਂਟ ਵੀ ਆ ਚੁੱਕੀ ਹੈ ਇਹਨਾਂ ਕੋਲੇ, ਉਹਦੀ ਬਣ ਗਈ। ਮੰਤਰੀ ਸਾਹਿਬ ਵੱਲੋਂ ਛੇ ਲੱਖ ਰੁਪਇਆ ਬੋਲਿਆ ਹੋਇਆ, ਉਹ ਸਾਡੀ ਗ੍ਰਾਂਟ ਪਾਈ ਹੋਈ ਹੈ। ਉਹ ਡੀਸੀ ਸਾਹਿਬ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਰੁਕੀ ਹੋਈ ਹੈ, ਉਹਨਾਂ ਬਾਰੇ ਅਸੀਂ ਇਹਨਾਂ ਨੂੰ ਗ੍ਰਾਂਟ ਪਹਿਲਾਂ ਹੀ ਦੇ ਚੁੱਕੇ ਹਾਂ। ਬਿਲਕੁਲ ਸਰ, ਨਵੀਂ ਪੰਚਾਇਤ ਬਣੀ ਆ, ਅਸੀਂ ਕਹਿੰਦੇ ਹਾਂ ਵੀ ਪੰਚਾਇਤ ਨਵੀਆਂ ਦੋਏ ਬਣੀਆਂ ਨੇ, ਦੋਏ ਆਪਣੇ ਹੱਥਾਂ ਨਾਲ ਲਾਉਣ। ਉਰੇ ਦੇ ਜਿਹੜੇ ਵਲੰਟੀਅਰ ਨੇ ਉਹ ਇਹਨਾਂ ਨਾਲ ਰਲ ਮਿਲ ਕੇ ਸਾਰਾ ਕੰਮ ਕਰਨ, ਉਹ ਵੀ ਆਪਣੇ ਹੱਥਾਂ ਦੇ ਨਾਲ ਇਹਨਾਂ ਦੇ ਨਾਲ ਹੱਥ ਨਾਲ ਹੱਥ ਫੜ ਕੇ, ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ।
ਆ ਬੀਬੀ ਨਰਵਿੰਦਰ ਕੌਰ ਸਾਡੇ ਕੁਲਵੀਰ ਸਿੰਘ ਨੇ ਪਹਿਲਾਂ, ਉਹਨਾਂ ਦੇ ਮਿਸਸ ਨੇ, ਸਤਨਾਮ ਅ, ਸਤਨਾਮ ਕੌਰ ਨੇ, ਸਤਪਾਲ ਦੇ ਮਿਸਸ ਨੇ, ਦੋ ਬੜੀਆਂ ਅੱਛੀਆਂ ਪਿੰਡ ਵਾਲਿਆਂ ਨੇ ਪੰਚਾਇਤਾਂ ਚੁਣੀਆਂ। ਅੱਜ ਇਹਨਾਂ ਨੇ ਗੁਰੂ ਮਹਾਰਾਜ ਬਖਸ਼ੇ ਕਿ ਪਿੰਡ ਦੇ ਵਾਸਤੇ ਜਿਸ ਸੋਚ ਦੇ ਨਾਲ ਪਿੰਡ ਵਾਲਿਆਂ ਨੇ ਵੋਟਾਂ ਪਾਈਆਂ, ਤਕੜੇ ਹੋ ਕੇ ਕੰਮ ਕਰਨ, ਪਿੰਡ ਦੀ ਤਰੱਕੀ ਹੋਵੇ, ਪਿੰਡ ਦਾ ਵਿਕਾਸ ਹੋਵੇ।
ਆਪਾਂ ਸਾਰੇ ਹੀ ਜਾਣਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇਲਾਕੇ ਦੇ ਵਿੱਚ ਪੰਚਾਇਤਾਂ ਚੁਣੀਆਂ ਗਈਆਂ, ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਇਹਨਾਂ ਪਿੰਡ ਨੇ ਬਹੁਤ ਦਲੇਰੀ ਤੇ ਹਿੰਮਤ ਦਿਖਾਈ ਹੈ। ਧੱਕਾ ਵੀ ਹੋਇਆ, ਉਸ ਦੇ ਬਾਵਜੂਦ ਵੀ ਬੜੀਆਂ ਅੱਛੀਆਂ ਪੰਚਾਇਤਾਂ, ਬਹੁਤ ਪੜ੍ਹੀਆਂ ਲਿਖੀਆਂ ਬੀਬੀਆਂ ਨੇ ਦੋਨੋਂ। ਅਸੀਂ ਆਸ ਕਰਦੇ ਹਾਂ ਜਿਸ ਤਰ੍ਹਾਂ ਪਿੰਡ ਵਾਲਿਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਦੇ ਨਾਲ ਖੜੇ ਹੋ ਕੇ ਵਿਕਾਸ ਵਧੀਆ ਕੰਮ ਕਰਨਗੇ ਪਿੰਡ ਵਾਲਿਆਂ ਵਾਸਤੇ। ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਇਹਨਾਂ ਨੇ ਲਿੱਤਾ, ਪਰਮਾਤਮਾ ਇਹਨਾਂ ਤੇ ਕਿਰਪਾ ਕਰੇ, ਤਕੜੇ ਹੋ ਕੇ।
ਨਰਵਿੰਦਰ ਕੌਰ, ਨਵੀਂ ਲਲੋਛੀ ਦੇ।
ਪੰਚਾਇਤ ਦੇ ਤੁਸੀਂ ਕੀ ਕੀ ਕੰਮ ਹੋਣ ਵਾਲੇ ਹੈ?
ਸਾਰੇ ਕੰਮ ਕਰਾਂਗੇ ਜੀ। ਬਹੁਤ ਪਏ ਆ ਕੰਮ ਤਾਂ ਹੋਣ ਵਾਲੇ, ਤੇ ਪੈਲਸ ਦਾ, ਸਕੂਲਾਂ ਦੇ, ਬਹੁਤ ਡਿਸਪੈਂਸਰੀ।
ਹੂੰ ਮੈਂਬਰਾਂ ਦਾ ਸਹਿਯੋਗ ਰੱਖੋਗੇ ਨਾ?
ਹਾਂਜੀ।
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ। ਸਾਰੇ ਨਵੀਂ ਲਲੋਛੀ ਗ੍ਰਾਮ ਪੰਚਾਇਤ ਜੀ। ਸਾਡੇ ਪਿੰਡ 'ਚ ਕੰਮ ਵਿਕਾਸ ਬਹੁਤ ਹੋਣ ਵਾਲਾ ਜੀ, ਤੇ ਸਭ ਤੋਂ ਪਹਿਲਾਂ ਤਾਂ ਇੱਥੇ ਇੱਕ ਪੈਲਸ ਦਾ ਕੰਮ ਅਧੂਰਾ ਪਿਆ ਸਾਡੇ ਜੀ, ਉਹ ਪੂਰਾ ਕਰਵਾਵਾਂਗੇ ਜੀ। ਉਸ ਤੋਂ ਬਾਅਦ ਡਿਸਪੈਂਸਰੀ ਲੈ ਕੇ ਆਵਾਂਗੇ ਜੀ। ਪਸ਼ੂ ਪਾਲਣ ਹਸਪਤਾਲ ਆ ਇੱਥੇ ਜੀ ਪਸ਼ੂਆਂ ਦਾ, ਉਹਦੀ ਥੋੜੀ ਜਿਹੜੀ ਹਾਲਤ ਉਹਦੀ ਖਸਤਾ ਹੋਈ ਪਈ ਹੈ ਜੀ ਬਿਲਕੁਲ। ਤੇ ਜ਼ਿਆਦਾਤਰ ਸਕੂਲਾਂ ਨੂੰ ਵੀ ਲੋੜ ਹੈ ਜੀ ਵਿਕਾਸ ਦੀ। ਸਕੂਲਾਂ 'ਚ ਬਾਥਰੂਮ, ਬੱਚਿਆਂ ਦੇ ਬਾਥਰੂਮ ਬਣਨ ਵਾਲੇ ਆ ਜੀ, ਕਮਰੇ ਬਣਨ ਵਾਲੇ ਆ ਜੀ, ਰੂਮ ਘੱਟ ਆ ਉਹਨਾਂ, ਕਲਾਸਰੂਮ ਘੱਟ ਆ ਜੀ ਉੱਥੇ। ਤੇ ਜਿਹੜਾ ਪ੍ਰਾਇਮਰੀ ਸਕੂਲ ਆ ਉਹਦੇ ਵਿੱਚ ਇੱਕ ਸ਼ੈੱਡ ਦੀ ਡਿਮਾਂਡ ਕਰਦੇ ਆ ਜੀ, ਉਹਦੇ ਵਿੱਚ ਵੀ ਕੰਮ ਉਹਨਾਂ ਦਾ ਦਫ਼ਤਰ ਮੰਗਦੇ ਆ ਜੀ, ਦਫ਼ਤਰ ਬਣਾ ਕੇ ਦੇਣਾ ਉਹਨਾਂ ਨੂੰ ਜੀ। ਬਾਕੀ ਦੇਖੋ ਸੰਬੰਧ ਰੱਖਦੇ ਆ ਜੀ, ਪਰ ਅੱਜ ਅਸੀਂ ਪਿੰਡ ਦੇ ਸਰਪੰਚ ਆ ਜੀ, ਸਾਰੀਆਂ ਪਾਰਟੀਆਂ ਨੂੰ ਭੁੱਲ ਕੇ ਜੀ ਸਭ ਤੋਂ ਵੱਧ ਸਰਕਾਰ ਦਾ ਸਹਿਯੋਗ ਲਵਾਂਗੇ ਜੀ। ਸਾਡੇ ਐਮਐਲਏ ਸਾਹਿਬ ਚੇਤਨ ਸਿੰਘ ਜੋੜਾ ਮਾਜਰਾ ਜੀ, ਉਹਨਾਂ ਅੱਗੇ ਬੇਨਤੀ ਕਰਾਂਗੇ ਵੀ ਸਾਡੇ ਪਿੰਡ ਜਿਹੜੇ ਕੰਮ ਹੋਣ ਵਾਲੇ ਆ ਉਹ ਪੂਰੇ ਕਰਵਾਏ ਜਾਣ ਜੀ। ਤੇ ਦੂਜੀ ਗੱਲ ਆ ਵੀ ਹਾਂ, ਉਹਨਾਂ ਦੇ ਨਾਲ ਰਲ ਕੇ ਚੱਲਾਂਗੇ ਜੀ ਅਸੀਂ, ਉਹਨਾਂ ਦਾ ਸਹਿਯੋਗ ਲੈ ਕੇ ਹੀ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੋਣ ਵਾਲੇ ਆ ਜੀ ਉਹਨਾਂ ਦੇ ਨਾਲ ਹੀ ਚੱਲਾਂਗੇ, ਉਹਨਾਂ ਦੇ ਨਾਲ ਮਿਲ ਕੇ ਕੰਮ ਕਰਾਂਗੇ ਜੀ।
ਸਤਨਾਮ, ਅਸੀਂ ਪਿੰਡ ਲਲੋਛੀ ਤੋਂ।
ਹਾਂ।
ਹਾਂਜੀ, ਮੈਂ ਸਾਰੇ ਬੀਬੀਆਂ ਦੀਆਂ ਗੱਲਾਂ ਬਾਤਾਂ ਸੁਣ ਕੇ ਇਹਨਾਂ ਦੀ ਸਾਰੀ ਸਮੱਸਿਆ ਦਾ ਹੱਲ ਕਰੂੰਗੀ ਜੀ।
ਹੂੰ ਕੀ ਕੀ ਕੰਮ ਹੋਣ ਵਾਲੇ ਆ ਤੁਹਾਡੇ?
ਹਾਂਜੀ, ਇਸ ਪਿੰਡ ਸਾਡੇ ਜਿਵੇਂ ਗਲੀਆਂ ਦੇ ਨਾਲੀਆਂ ਕਹਿੰਦੇ ਨੇ, ਪੈਨਸ਼ਨਾਂ ਦਾ ਕੰਮ, ਗਾਡਰ ਵਾਲਿਆਂ ਦੇ ਪੈਸਿਆਂ ਦੇ ਕਹਿੰਦੇ ਨੇਗੇ ਜੀ। ਉਸ ਸਮੱਸਿਆ ਨੂੰ ਲੈ ਕੇ ਆਪਾਂ ਜ਼ਰੂਰ ਉਹ ਮੀਟਿੰਗ ਕਰਾਂਗੇ, ਮਿਲਾਂਗੇ ਜੀ ਸਭ ਨੂੰ, ਸਾਰੇ ਪਿੰਡ ਦੇ ਕੰਮ ਹੋਣਗੇ ਜੀ। ਹਾਂਜੀ, ਇਸ
ਤੁਹਾਡੇ ਨਾਲ ਪੰ- ਪੰਚਾਇਤ ਦੇ ਮੈਂਬਰ ਚੁਣੇ ਗਏ, ਉਹਨਾਂ ਦਾ ਤੁਸੀਂ ਕੀ ਕਹੋਗੇ, ਉਹਨਾਂ ਦਾ ਸਹਿਯੋਗ?
ਉਹਨਾਂ ਦਾ ਜੀ ਮੈਂ ਨਾਲ ਜੋੜ ਕੇ ਉਹਨਾਂ ਨਾਲ ਪਿੰਡ ਦੇ ਕੰਮ ਕਰਾਂਗੀ। ਮੇਰੇ ਮੈਂਬਰ ਮੇਰੇ ਨਾਲ ਸਾਥ ਦੇਣਗੇ ਜੀ, ਮੈਂ ਉਹਨਾਂ ਦਾ ਸਾਥ ਦਊਂਗੀ। ਪਿੰਡ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਮੈਂ ਇਹਨਾਂ ਵੱਲੋਂ ਸਰਪੰਚ ਚੁਣੀ ਗਈ ਹਾਂ ਜੀ।
ਆਪ ਜੀ ਦਾ?
ਸਤਪਾਲ ਸਿੰਘ ਜੀ, ਸਤਨਾਮ ਕੌਰ ਜੀ, ਇਹ ਪੁਰਾਣੀ ਲਲੋਛੀ। ਨਹੀਂ ਨਹੀਂ, ਮੈਂ ਇਹਨਾਂ ਦਾ ਦੋਨਾਂ ਦਾ ਦੋਹੇ ਹੱਥ ਜੋੜ ਕੇ ਧੰਨਵਾਦ ਕਰਦਾ ਮੇਰੇ ਪਿੰਡ ਦੇ ਨਗਰ ਦਾ ਤੇ ਮੇਰੇ ਪਿੰਡ ਦਾ ਪੂਰਾ ਸਾਥ ਮੇਰੇ ਹੋਣ ਕਰਕੇ ਤਾਂ ਮੈਂ ਜਿੱਤਿਆ। ਤਾਂ ਮੈਂ ਇਹਨਾਂ ਨੂੰ ਪੂਰੀ ਆਸ ਜਤਾਉਣਾ ਵੀ ਮੈਂ ਪੂਰਾ ਇਹਨਾਂ ਨੂੰ ਕੰਮ ਕਰਕੇ ਦਿਖਾਊਂ ਪੰਜ ਸਾਲਾਂ ਦੇ ਵਿੱਚ। ਹਾਂ ਜੀ।
ਕੀ ਹੈ ਮਨ ਦੇ ਵਿੱਚ, ਕੀ ਕੀ ਕੰਮ ਹੋਣ ਵਾਲੇ ਆ ਤੁਹਾਡੀ ਪੰਚਾਇਤ ਦੇ?
ਨ- ਨਹੀਂ, ਕੰਮ ਸਾਰੀ ਹੋਣ ਵਾਲੇ ਨੇ ਜੀ ਹਜੇ, ਜਿਵੇਂ ਦਰਵਾਜ਼ਾ ਪਿਆ ਜੀ ਤੇ ਸੀਵਰੇਜ ਪੈਣ ਵਾਲੀ ਪਈ ਹੈ, ਕੋਈ ਕੈਮਰੇ ਨਹੀਂ ਲੱਗੇ ਹੋਏ, ਕੋਈ ਸੁੱਖ ਸਹੂਲਤ ਕੋਈ ਵੀ ਨਹੀਂ ਹੈਗੀ।
ਕਿਹੜੇ ਕਿਹੜੇ ਦੱਸੋ?
ਹਾਂ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.